ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਨਿਕਲ ਕੇ ਆ ਰਹੀ ਹੈ। ਚਾਰ ਸੂਬੇ ਸਿਹਤ ਸੰਭਾਲ ਕਿੱਤਿਆਂ ਵਿੱਚ ਹੁਨਰਮੰਦ ਪ੍ਰਵਾਸੀਆਂ ਨੂੰ ਪ੍ਰੋਤਸਾਹਨ ਕਰਨ ਦੀ ਪੇਸ਼ਕਸ਼ ਕਰਦੇ ਨੇ। canada ਹਮੇਸ਼ਾ ਆਪਣੀ ਆਰਥਿਕਤਾ ਤੇ ਕਰਮਚਾਰੀ ਨੂੰ ਮਜ਼ਬੂਤ ਕਰਨ ਲਈ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦਾ, ਜਦੋਂ ਕਿ Canadian Immigration, Refugee and Citizenship Canada ਨੇ ਸਿਹਤ ਸੰਭਾਲ ਵਰਗੀਆਂ ਜ਼ਰੂਰੀ ਘਾਟਾਂ ਨੂੰ ਪੂਰਾ ਕਰਨ ਵਾਸਤੇ ਕਈ ਕਦਮ ਚੱਕ ਲਿੱਤੇ ਨੇ ਤੇ ਕਈ ਵਿੱਤੀ ਪ੍ਰੋਤਸਾਹਨ ਦੀ ਪੂਰੀ ਵਰਤੋਂ ਕਰਕੇ ਸਿਹਤ ਸੰਭਾਲ ਉਦਯੋਗ ਵਿੱਚ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਜਾਰੀ ਕਰ ਦਿੱਤੀ ਹੈ। ਇਹਨਾਂ ਵਿੱਚ ਟਿਊਸ਼ਨ ਛੋਟਾਂ, ਵੱਖ-ਵੱਖ ਫੀਸਾਂ ਅਦਾਇਗੀ ਤੇ ਹੋਰ ਬਹੁਤ ਕੁਝ ਸ਼ਾਮਲ ਹੈ। ਤੇ ਦੱਸ ਦਈਏ ਕਿ ਸਭ ਤੋਂ ਪਹਿਲਾਂ ਮੈਨੀਟੋਬਾ ਮੂਲ ਰੂਪ ਵਿੱਚ ਨਵੰਬਰ 2022 ਦੇ ਵਿੱਚ ਘੋਸ਼ਿਤ ਕੀਤਾ ਗਿਆ। ਮੈਨੀਟੋਬਾ ਦੀ Health Human Resource Action Plan ਇੱਕ ਪ੍ਰੋਗਰਾਮ ਹੈ ਜੋ ਪੂਰੇ ਸੂਬੇ ਦੇ ਵਿੱਚ ਸਿਹਤ ਸੰਭਾਲ ਪ੍ਰਣਾਲੀ ਦੇ ਅੰਦਰ 2000 ਸਿਹਤ ਸੰਭਾਲ ਪ੍ਰਦਾਤਾਵਾਂ ਨੂੰ ਆਕਰਸ਼ਿਤ ਕਰਨ ਅਤੇ ਉਹਨਾਂ ਨੂੰ ਰੁਜ਼ਗਾਰ ਦੇਣ ਲਈ ਬਣਾਇਆ ਗਿਆ। ਇਸ ਪ੍ਰੋਗਰਾਮ ਦੇ ਹਿੱਸੇ ਵਜੋਂ ਮੈਨੀਟੋਬਾ ਸਰਕਾਰ ਦੁਆਰਾ ਕੀਤੇ ਗਏ ਨਵੇਂ ਪ੍ਰੋਤਸਾਹਨ ਦੇ ਵਿੱਚ ਕੁਝ ਕੁ ਚੀਜ਼ਾਂ ਸ਼ਾਮਲ ਕੀਤੀਆਂ ਗਈਆਂ ਨੇ। ਤੰਦਰੁਸਤ ਪ੍ਰੋਤਸਾਹਨ, ਇਸ ਪ੍ਰੋਤਸਾਹਨ ਸਾਰੇ ਫੁੱਲ ਟਾਈਮ ਕਰਮਚਾਰੀ ਉਹਨਾਂ ਦੇ ਸਿਹਤ ਖਰਚ ਖਾਤਿਆਂ ਦੇ ਵਿੱਚ ਜਿੱਥੇ $500 ਦਾ ਇੱਕ ਵਾਰ ਵਾਧਾ ਪ੍ਰਦਾਨ ਕਰਦਾ, ਪਾਰਟ ਟਾਈਮ ਕਰਮਚਾਰੀਆਂ ਉੱਤੇ ਪ੍ਰੋਤਸਾਹਨ ਦੁਆਰਾ $250 ਪ੍ਰਾਪਤ ਕੀਤੇ ਜਾ ਸਕਦੇ ਨੇ ਤੇ ਸਾਰੇ ਯੋਗ ਮੈਨੀਟੋਬਾ ਸਰਕਾਰੀ ਕਰਮਚਾਰੀਆਂ ਨੂੰ ਯੋਗ ਖਰਚਿਆਂ ਦਾ ਭੁਗਤਾਨ ਕਰਨ ਵਿੱਚ ਮਦਦ ਕਰਨ ਲਈ ਹੈਲਥ ਕੇਅਰ ਖਾਤੇ ਖਰਚੇ ਪ੍ਰਦਾਨ ਕੀਤੇ ਜਾਂਦੇ ਨੇ। ਸਰਕਾਰ ਦੁਆਰਾ ਪ੍ਰਕਾਸ਼ਿਤ ਇੱਕ ਆਨਲਾਈਨ ਤੱਥ ਸ਼ੀਟ ਦੇ ਅਨੁਸਾਰ ਪ੍ਰਾਂਤ ਦੇ ਵਿੱਚ ਜਿੱਥੇ ਹਰੇਕ ਖਾਤੇ ਦੇ ਅੰਦਰ ਲਾਭ ਡਾਲਰਾਂ ਦੀ ਇੱਕ ਪੂਰਵ ਨਿਰਧਾਰਤ ਰਕਮ ਜਮ੍ਹਾਂ ਕਰਵਾਈ ਜਾਂਦੀ ਹੈ, ਜਿਸ ਦੀ ਵਰਤੋਂ ਮੌਜੂਦਾ ਲਾਭਾਂ ਦੇ ਅਧਿਕਤਮ ਨੂੰ ਟਾਪ ਆਫ ਕਰਨ ਲਈ ਜਾਂ ਫਿਰ ਤੁਹਾਡੇ ਦੁਆਰਾ ਕੀਤੇ ਜਾਣ ਵਾਲੇ ਕਿਸੇ ਵੀ ਡਾਕਟਰੀ ਖਰਚੇ ਦਾ ਭੁਗਤਾਨ ਕੀਤਾ ਜਾ ਸਕਦਾ ਹੈ ਤੇ canada ਰੈਵਨਿਊ ਏਜੰਸੀ ਦੇ ਮੈਡੀਕਲ ਖਰਚੇ ਕ੍ਰੈਡਿਟ ਦੀਆਂ ਲੋੜਾਂ ਨੂੰ ਪੂਰਾ ਕਰਦੇ ਨੇ। ਲਾਇਸੈਂਸ ਦੀ ਅਦਾਇਗੀ ਦੀ ਗੱਲ ਕੀਤੀ ਜਾਵੇ ਤਾਂ ਇਸ ਪ੍ਰੋਤਸਾਹਨ ਯੋਗ ਕਰਮਚਾਰੀਆਂ ਨੂੰ ਜਿੱਥੇ 2023 ਤੇ 24 ਅਤੇ 24 ਤੇ 25 ਲਾਇਸੈਂਸ ਸਾਲਾਂ ਲਈ ਕਿਸੇ ਵੀ ਪੇਸ਼ੇਵਰ ਲਾਇਸੈਂਸ ਜਾਂ ਐਸੋਸੀਏਸ਼ਨ ਮੈਂਬਰਸ਼ਿਪ ਫੀਸ ਤੇ ਅਦਾਇਗੀ ਪ੍ਰਦਾਨ ਕਰੇਗਾ। ਇਸ ਪ੍ਰੋਤਸਾਹਨ ਦੇ ਯੋਗ ਹੋਣ ਲਈ ਕਰਮਚਾਰੀਆਂ ਨੂੰ 1 ਸਾਲ ਰੁਜ਼ਗਾਰਦਾਤਾਵਾਂ ਲਈ ਕੰਮ ਕਰਨਾ ਚਾਹੀਦਾ ਹੈ। ਲਾਗੂ ਲਾਇਸੈਂਸ ਸਾਲਾਂ ਦੇ ਅੰਦਰ ਕੰਮ ਕੀਤੇ ਜਾਣੇ ਚਾਹੀਦੇ ਨੇ ਅਤੇ ਯੋਗ ਫੀਸਾਂ ਲਈ ਭੁਗਤਾਨ ਦਾ ਸਬੂਤ ਪ੍ਰਦਾਨ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਵੀਕਐਂਡ ਪ੍ਰੀਮੀਅਰ, ਇਸ ਪ੍ਰੋਤਸਾਹਨ ਉਹਨਾਂ ਕਰਮਚਾਰੀਆਂ ਨੂੰ ਯੋਗ ਕਰੇਗਾ ਜੋ ਵੀਕਐਂਡ ਤੇ ਕੰਮ ਕਰਦੇ ਨੇ ਤੇ $8 ਪ੍ਰੀਮੀਅਰ ਪ੍ਰਾਪਤ ਕਰਨ ਲਈ। ਮੈਨੀਟੋਬਾ ਸਰਕਾਰ ਨੋਟ ਕਰਦੀ ਹੈ ਕਿ ਇਹ ਪ੍ਰੀਮੀਅਰ 18 ਨਵੰਬਰ 2022 ਤੱਕ ਪਿੱਛਾ ਖੜੀ ਹੈ। ਤੇ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਅਗਲੇ ਸਮੂਹ ਸਮਝੌਤੇ ਨੂੰ ਮਨਜ਼ੂਰੀ ਮਿਲਣ ਤੱਕ ਇਹ ਪ੍ਰੋਤਸਾਹਨ ਜਾਰੀ ਰਹੇਗਾ। ਤੇ ਉੱਥੇ ਦੱਸ ਦਈਏ ਕਿ ਇੱਕ ਖਾਸ ਗੱਲ ਕਿ ਉਪਰੋਕਤ ਪ੍ਰੋਤਸਾਹਨ ਜੋ ਇਸ ਮੈਨੀਟੋਬਾ ਆਧਾਰਿਤ ਪ੍ਰੋਗਰਾਮ ਦਾ ਭਾਗੀਦਾਰ ਲਈ ਉਪਲਬਧ ਕੁੱਲ 10 ਤੋਂ ਵੱਧ ਲਾਭਾਂ ਵਿੱਚੋਂ ਸਿਰਫ 3 ਨੂੰ ਦਰਸਾਉਂਦਾ ਹੈ। ਪੂਰੇ ਪ੍ਰੋਗਰਾਮ ਦੇ ਵੇਰਵੇ ਦੇਖਣ ਵਾਸਤੇ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਜਾ ਸਕਦੇ ਹੋ। ਤੇ ਉੱਥੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੀ ਗੱਲ ਕੀਤੀ ਜਾਵੇ ਤਾਂ ਕਈ ਤਰ੍ਹਾਂ ਦੇ ਵੱਖ-ਵੱਖ ਪ੍ਰੋਗਰਾਮ NL ਵੱਖ-ਵੱਖ ਸਿਹਤ ਸੰਭਾਲ ਉਦਯੋਗ ਕਰਮਚਾਰੀਆਂ ਨੂੰ ਪ੍ਰੋਤਸਾਹਨ ਪ੍ਰਦਾਨ ਕਰਦਾ, ਜਿਸ ਵਿੱਚ ਬੋਨਸ ਸਾਈਨ ਕਰਨ ਤੋਂ ਲੈ ਕੇ ਪੂਰੇ ਸੂਬੇ ਵਿੱਚ ਆਪਣੇ ਪਰਿਵਾਰਕ ਅਭਿਆਸਾਂ ਨੂੰ ਖੋਲ੍ਹਣ ਵਾਲੇ ਕਈ ਫੰਡ ਤੱਕ ਸ਼ਾਮਲ ਕੀਤੇ ਜਾਂਦੇ ਨੇ। ਤੇ ਉੱਥੇ ਦੱਸ ਦਈਏ ਕਿ ਪਹਿਲੀ ਪਹਿਲ ਕਦਮੀ ਦੂਜੇ ਸਮੂਹ ਵਿੱਚ ਉਹਨਾਂ ਲਈ ਹੈ ਜਿਨ੍ਹਾਂ ਨੇ NL ਵਿੱਚ ਸਿੱਖਿਆ ਪ੍ਰਾਪਤ ਕੀਤੀ ਹੈ, ਪ੍ਰਾਂਤ ਦੇ ਵਿੱਚ ਰਿਹਾਇਸ਼ ਦਾ ਕੰਮ ਕੀਤਾ, NL ਵਿੱਚ ਸਿਖਲਾਈ ਪ੍ਰਾਪਤ ਕੀਤੀ ਹੈ ਜਾਂ ਫਿਰ ਪੂਰੇ ਸੂਬੇ ਦੀਆਂ ਦਵਾਈਆਂ ਦਾ ਅਭਿਆਸ ਕੀਤਾ ਹੈ। ਪ੍ਰੋਵਿੰਸ ਉਹਨਾਂ ਲੋਕਾਂ ਲਈ ਵੱਖੋ ਵੱਖਰੀ ਵਿੱਤੀ ਪ੍ਰੋਤਸਾਹਨ ਦੀ ਪੇਸ਼ਕਸ਼ ਕਰਦਾ ਜੋ ਰਿਟਰਨ ਇਨ ਸਰਵਿਸ ਸਮਝੌਤੇ ਤੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਵਾਪਸ ਆਉਣ ਦੇ ਇੱਛੁਕ ਨੇ। ਦੂਜੇ ਸ਼ਬਦਾਂ ਵਿੱਚ ਪ੍ਰਾਂਤ ਦੇ ਨਾਲ ਪਿਛਲੇ ਸਬੰਧਾਂ ਵਾਲੇ ਉਹਨਾਂ ਲਈ ਜੋ NL ਵਿੱਚ ਵਾਪਸ ਆਉਣ ਅਤੇ 3 ਜਾਂ 5 ਸਾਲਾਂ ਲਈ ਅਭਿਆਸ ਕਰਨ ਲਈ ਵਚਨਬੱਧ ਨੇ। ਸੂਬਾ ਉਹਨਾਂ ਦੇ ਖਾਤੇ ਕਿੱਤਿਆਂ ਦੇ ਆਧਾਰ ਤੇ ਵੱਖ-ਵੱਖ ਵਿੱਤੀ ਪ੍ਰੋਤਸਾਹਨ ਦੀ ਪੇਸ਼ਕਸ਼ ਕਰਦਾ ਤੇ ਇਸ ਪ੍ਰੋਤਸਾਹਨ ਦੀਆਂ ਕੁਝ ਕੁ ਉਦਾਹਰਨਾਂ ਵੀ ਇੱਥੇ ਸ਼ਾਮਲ ਕੀਤੀਆਂ ਗਈਆਂ ਨੇ। 5 ਸਾਲ ਦੀ ਵਾਪਸੀ ਇਨ ਸਰਵਿਸ ਸਮਝੌਤੇ ਲਈ ਜਿੱਥੇ $1 ਲੱਖ ਡਾਕਟਰ ਅਤੇ 3 ਸਾਲ ਦੇ ਰਿਟਰਨ ਇਨ ਸਰਵਿਸ ਸਮਝੌਤੇ ਦੇ ਲਈ $60,000 ਨਰਸ ਪ੍ਰੈਕਟੀਸ਼ੀਅਨ ਅਤੇ $50,000 3 ਸਾਲਾਂ ਲਈ ਰਿਟਰਨ ਇਨ ਸਰਵਿਸ ਸਮਝੌਤਾ ਰਜਿਸਟਰਡ ਨਰਸ, ਲਾਇਸੈਂਸਸ਼ੁਦਾ practical nurse, primary care paramedics ਅਤੇ ਕਲੀਨਿਕ ਫਾਰਮਾਸਿਸਟ। ਤੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਕਮ ਹੋਮ ਇਵੈਂਟ ਉਹਨਾਂ ਲਈ ਵੀ ਉਪਲਬਧ ਹੈ ਜਿਨ੍ਹਾਂ ਦਾ ਪ੍ਰਾਂਤ ਦੇ ਨਾਲ ਕੋਈ ਸਬੰਧ ਨਹੀਂ ਹੈ। ਹਾਲਾਂਕਿ ਵਿੱਤੀ ਪ੍ਰੋਤਸਾਹਨ NL ਨਾਲ ਮੌਜੂਦਾ ਕਨੈਕਸ਼ਨ ਵਾਲੇ ਲੋਕਾਂ ਨਾਲੋਂ ਵੱਖਰਾ ਹੈ। ਇਹਨਾਂ ਪ੍ਰੋਤਸਾਹਨਾਂ ਬਾਰੇ ਹੋਰ ਵੇਰਵੇ ਤੇ ਸਮੁੱਚੇ ਤੌਰ ਤੇ ਪ੍ਰੋਤਸਾਹਨ ਪ੍ਰੋਗਰਾਮ ਲਈ ਤੁਸੀਂ ਇਹਨਾਂ ਦੀ ਸਾਈਟ ਤੇ ਵੀ ਜਾ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਪ੍ਰਿੰਸ ਐਡਵਰਡ ਆਈਲੈਂਡ ਦੀ। ਤੇ PEI ਸਰਕਾਰ ਨੇ ਹਾਲ ਹੀ ਵਿੱਚ ਆਪਣੇ ਆਈਲੈਂਡ ਹੈਲਥ ਪ੍ਰੋਫੈਸ਼ਨਲ ਭਰਤੀ ਪ੍ਰੋਤਸਾਹਨ ਲਈ ਪ੍ਰੋਤਸਾਹਨ ਦੇ ਵਿੱਚ ਵਾਧਾ ਕੀਤਾ ਤੇ ਇਹ ਪ੍ਰੋਤਸਾਹਨ ਜੋ 11 ਕਿੱਤਿਆਂ ਵਿੱਚ ਯੋਗ ਸਿਹਤ ਪੇਸ਼ੇ ਦੇ ਉਪਲਬਧ ਨੇ। ਯੋਗ ਉਮੀਦਵਾਰਾਂ ਨੂੰ ਜਿੱਥੇ 10,000 ਤੱਕ ਪ੍ਰਦਾਨ ਕਰਦਾ, ਜੇਕਰ ਉਹ ਸੇਵਾ ਵਿੱਚ ਵਾਪਸੀ ਦੇ ਇਕਰਾਰਨਾਮੇ ਲਈ ਵਚਨਬੱਧ ਹੁੰਦੇ ਨੇ, ਜੋ 1950 ਕੰਮਕਾਜੀ ਘੰਟੇ ਜਾਂ ਫਿਰ 1 ਸਾਲ ਦੇ ਫੁੱਲ ਟਾਈਮ ਦੇ ਬਰਾਬਰ ਹੁੰਦਾ ਹੈ, ਯੋਗ ਕਿੱਤਿਆਂ ਵਿੱਚ ਸ਼ਾਮਲ ਕੀਤਾ ਜਾਂਦਾ ਹੈ, ਜਿਸ ਵਿੱਚ ਮੈਡੀਕਲ ਲੈਬੋਰੇਟਰੀ ਟੈਕਨੋਲੋਜੀਜ਼ ਤੇ ਮੈਡੀਕਲ ਰੇਡੀਏਸ਼ਨ ਟੈਕਨੋਲੋਜਿਸਟ ਅਤੇ ਮੈਗਨੇਟ ਰੈਜ਼ੋਨੈਂਸ ਇਮੇਜਿਸ ਤੇ ਸਾਹ ਲੈਣ ਵਾਲੇ therapist, sonographer, social worker, pharmacy technician, pharmacist, physiotherapy, occupation therapy, ਦੰਦਾਂ ਦੇ ਹਾਈਜੀਨਿਸਟ। ਤੇ ਪੀਈ ਦੀ ਸਰਕਾਰ ਵੱਲੋਂ 10 ਜੁਲਾਈ ਦੀ ਇੱਕ ਪ੍ਰੈਸ ਰਿਲੀਜ਼ ਵਿੱਚ ਨੋਟ ਕੀਤੀਆਂ ਗਈਆਂ ਕੁਝ ਕੁ ਮਾਪਦੰਡਾਂ ਦੇ ਵਿੱਚ ਇੱਥੇ ਯੋਗ ਉਮੀਦਵਾਰਾਂ ਦੀ ਗੱਲਬਾਤ ਕੀਤੀ ਗਈ ਹੈ। ਤਾਂ ਇਸ ਦੇ ਵਿੱਚ PEI ਵਿੱਚ ਕਰਮਚਾਰੀਆਂ ਲਈ ਇੱਕ ਨਵੇਂ ਉਮੀਦਵਾਰ ਬਣੋ। ਪਿਛਲੇ 2 ਸਾਲਾਂ ਵਿੱਚ ਹੈਲਥ PEI ਜਾਂ ਕਿਸੇ ਹੋਰ PEI ਅਧਿਕ੍ਰਿਤ ਰੁਜ਼ਗਾਰਦਾਤਾਵਾਂ ਜਨਤਕ ਜਾਂ ਨਿੱਜੀ ਖੇਤਰ ਵਿੱਚ ਕੰਮ ਨਹੀਂ ਕੀਤਾ, ਪਹਿਲਾਂ ਕਈ ਪ੍ਰੋਤਸਾਹਨ ਪ੍ਰਾਪਤ ਨਹੀਂ ਕੀਤਾ ਤੇ ਇਸ ਦੀ ਜਾਣਕਾਰੀ ਵੀ ਤੁਸੀਂ ਇਹਨਾਂ ਦੀ ਸਾਈਟ ਤੇ ਜਾ ਕੇ ਜ਼ਿਆਦਾ ਲੈ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਸਸਕੈਚੁਅਨ ਦੀ। ਸਸਕੈਚੁਅਨ ਪ੍ਰਾਂਤ ਸਿਹਤ ਸੰਭਾਲ ਉਦਯੋਗ ਦੇ ਵਿਦਿਆਰਥੀਆਂ ਦੇ ਪੇਸ਼ੇਵਰਾਂ ਲਈ ਬਹੁਤ ਸਾਰੇ ਪ੍ਰੋਤਸਾਹਨ ਦੀ ਪੇਸ਼ਕਸ਼ ਕਰਦਾ। ਇੱਕ ਉਦਾਹਰਨ ਗ੍ਰੈਜੂਏਟ ਰਿਟੇਸ਼ਨ ਪ੍ਰੋਗਰਾਮ GRP ਯੋਗ ਗ੍ਰੈਜੂਏਟਾਂ ਦੇ ਲਈ ਜਿੱਥੇ $20,000 ਦੇ ਟਿਊਸ਼ਨ ਰਿਬੇਟ ਪ੍ਰੋਤਸਾਹਨ ਪ੍ਰਾਪਤ ਕਰਦਾ ਹੈ, ਤੇ ਉੱਥੇ ਹੀ ਕਹਿ ਦਈਏ ਕਿ SKG ਵਿੱਚ ਰਹਿੰਦੇ ਇਹਨਾਂ ਇਨਕਮ ਟੈਕਸ ਰਿਟਰਨ ਫਾਈਲ ਕਰਦੇ ਨੇ। ਪੂਰੇ ਵੇਰਵੇ ਲਈ ਤੁਸੀਂ SK ਸਰਕਾਰ ਤੋਂ ਉਪਲਬਧ ਉਹਨਾਂ ਦੀ ਸਾਈਟ ਤੇ ਜਾ ਕੇ ਵੀ ਇਨਫੋਰਮੇਸ਼ਨ ਇਕੱਠੀ ਕਰ ਸਕਦੇ ਹੋ। GRP ਯੋਗਤਾ ਦੀ ਗੱਲ ਕੀਤੀ ਜਾਵੇ ਤਾਂ ਇਸ ਪ੍ਰੋਤਸਾਹਨ ਲਈ ਯੋਗ ਹੋਣ ਲਈ ਉਮੀਦਵਾਰਾਂ ਨੂੰ ਲਾਜ਼ਮੀ ਤੌਰ ਤੇ ਇੱਕ ਪ੍ਰਵਾਨਿਤ ਪੋਸਟ ਸੈਕੰਡਰੀ ਪੋਸਟ ਤੇ ਗ੍ਰੈਜੂਏਟ ਹੋਣਾ ਤੇ ਇੱਕ ਪ੍ਰਮਾਣਿਤ ਪ੍ਰੋਗਰਾਮ ਲਾਜ਼ਮੀ ਹੈ। ਇੱਕ ਯੋਗ ਸੰਸਥਾ ਵਿੱਚ ਘੱਟੋ ਘੱਟ 6 ਮਹੀਨਿਆਂ ਦੇ ਫੁੱਲ ਟਾਈਮ ਅਧਿਐਨ ਬਰਾਬਰ ਹੋਣਾ ਚਾਹੀਦਾ। ਇੱਕ certificate, diploma, under graduate degree ਦੇ ਨਤੀਜਿਆਂ ਵਜੋਂ ਜਾਂ ਯਾਤਰੀ ਪ੍ਰਮਾਣੀਕਰਨ ਪ੍ਰਦਾਨ ਤੇ ਗ੍ਰੈਜੂਏਟ ਦੇ 7 ਸਾਲਾਂ ਦੇ ਅੰਦਰ GRP ਦੀ ਅਰਜ਼ੀ। ਤੇ ਉੱਥੇ ਦੱਸ ਦਈਏ ਕਿ 2018 ਗ੍ਰੈਜੂਏਟਾਂ ਕੋਲ ਅਪਲਾਈ ਕਰਨ ਲਈ ਅਪ੍ਰੈਲ 30 2025 ਤੱਕ ਤੇ ਪਹਿਲਾਂ ਹੀ ਸਸਕੈਚੁਅਨ ਵਿੱਚ ਰਹਿੰਦੇ ਹੋ ਜਾਂ ਨਹੀਂ ਰਹਿੰਦੇ ਹੋ, ਇਹ ਮੈਟਰ ਨਹੀਂ ਕਰਦਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀ, ਪੜ੍ਹਨੀ ਤਾਂ ਬਣੇ ਰਹੋ aajnewswala.com ਦੇ ਨਾਲ।